ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀਮਾਨ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਦੇ 47ਵੀਂ ਸਾਲਾਨਾ ਬਰਸੀ ਸਮਾਗਮ 22 ਅਕਤੂਬਰ ਨੂੰ ਆ ਰਹੇ ਨੇ। ਲੋਪੋ ਸਾਹਿਬ ਬਹੁਤ ਸ਼ਰਧਾ ਨਾਲ ਬਾਣੀ ਦੇ ਜਾਪ ਵੀ ਹੋ ਰਹੇ ਆ ਤੇ ਅੱਜ ਅਸੀਂ ਦੀਵਾਨ ਤੇ ਜਾ ਰਹੇ ਸੀ ਰਾਣਾ ਸਾਹਿਬ ਕੋਲੇ ਭੱਠਲਾ ਪਿੰਡ, ਤੇ ਸਾਡੇ ਮਨ ਵਿੱਚ ਵਿਚਾਰ ਆਇਆ ਕਿ ਗੁਰੂ ਸੰਗਤਾਂ ਦੇ ਨਾਲ ਸਵਾਮੀ ਦਰਬਾਰਾ ਸਿੰਘ ਮਹਾਰਾਜ ਦੇ ਨਾਲ ਜਿਹੜੇ ਗੁਰੂ ਦੇ ਪਿਆਰਿਆਂ ਨੇ ਸੇਵਾਵਾਂ ਕੀਤੀਆਂ ਤੇ ਜਿਹੜੇ ਅੱਜ ਵੀ ਕਰ ਰਹੇ ਨੇ, ਉਹਨਾਂ ਦੇ ਪਿਆਰ ਤੇ ਸਤਿਕਾਰ ਵਿੱਚ ਸਵਾਮੀ ਜੀਆਂ ਦੇ ਅਸੀਂ ਦੋ ਸ਼ਬਦ ਸੰਗਤ ਦੇ ਨਾਲ ਸਾਂਝੇ ਕਰੀਏ। ਭਾਈ ਜਗਦੀਪ ਸਿੰਘ ਮੱਲਿਆਣਾ ਤੇ ਭਾਈ ਸੁਖਵਿੰਦਰ ਸਿੰਘ ਪ੍ਰੀਤ LopoWala Kavishri ਜਥਾ ਸਵਾਮੀ ਜੀਆਂ ਦੀ ਯਾਦ ਵਿੱਚ ਪਿਆਰ ਦੇ ਸ਼ਬਦ ਅਸੀਂ ਆਪ ਸੰਗਤ ਨਾਲ ਸਾਂਝੇ ਕਰਨ ਲੱਗੇ ਹਾਂ। ਕਵਿਤਾ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਆਓ ਜੀ, ਪਿਆਰ ਦੇ ਸ਼ਬਦ ਆਪਾਂ ਸਰਵਣ ਕਰੀਏ।
ਸਵਾਮੀ ਦਰਬਾਰਾ ਸਿੰਘ ਜੀ ਤੁਹਾਨੂੰ ਜੋ ਭਾਉਂਦੇ ਨੇ, ਕਰ ਕਰ ਕੇ ਸੇਵਾ ਇੱਥੇ ਮੰਜ਼ਲ ਨੂੰ ਪਾਉਂਦੇ ਨੇ। ਰੱਖ ਕੇ ਦਿਲ ਸਬਰ ਸਬੂਰੀ ਪਾ ਗਏ ਹੱਦ ਪਾਰ ਦੀ, VirthiNaJandiSewa LopoDarbar ਦੀ, VirthiNaJandiSewa।
ਸੇਵਾ ਕਰ ਬਣ ਗਏ ਇਥੋਂ ਸਾਧੂ ਕਈ ਜੋਗੀ ਜੀ, ਹੋ ਗਏ ਤੰਦਰੁਸਤ ਬਥੇਰੇ ਜਨਮਾਂ ਦੇ ਰੋਗੀ ਜੀ। ਸੰਗਤਾਂ ਵਿੱਚ ਸੂਰਤ ਜਿੰਨਾ ਦੇਖੀ ਕਰਤਾਰ ਦੀ, VirthiNaJandiSewa LopoDarbar ਦੀ, VirthiNaJandiSewa।
ਜਿਨ੍ਹਾਂ ਦੀਆਂ ਟੁੱਟੀਆਂ ਆਸਾਂ ਬਾਹਰ ਸੀ ਜਾਣ ਦੀਆਂ, ਕੰਨਿਆਂ ਅੱਜ ਵਿੱਚ ਵਿਦੇਸ਼ਾਂ ਮੌਜਾਂ ਨੇ ਮਾਣਦੀਆਂ। ਸੇਵਾ ਕਰ ਸੁਰਗ ਬਣਾਤੀ, ਸੇਵਾ ਕਰ ਸੁਰਗ ਬਣਾਤੀ ਜ਼ਿੰਦਗੀ ਪਰਿਵਾਰ ਦੀ, VirthiNaJandiSewa ਸਵਾਮੀ ਦਰਬਾਰ ਦੀ, VirthiNaJandiSewa।
ਵੇਖੇ ਗੁਰ ਸੰਗਤ ਦੇ ਜੋ ਜੋੜੇ ਸੀ ਝਾੜ ਦੇ, ਸੇਵਾ ਕਰ ਧਰਮ ਕਰਮ ਸੀ ਕੰਡੇ ਤੇ ਹਾੜ ਦੇ।
ਕਰਦੇ ਨੇ ਵਿੱਚ ਵਿਦੇਸ਼ਾਂ ਸੈਰ ਸੰਸਾਰ ਦੀ,
VirthiNaJandiSewa LopoDarbar ਦੀ, VirthiNaJandiSewa।
ਕਈਆਂ ਨੇ ਵਚਨ ਕਮਾਇਆ ਤੇਰਾ ਪੁੰਨ ਦਾਨ ਦਾ, ਸੇਵਾ ਕਰ ਪਾ ਲਿਆ ਮਿੱਠਾ ਮੇਵਾ ਸੰਤਾਨ ਦਾ। ਖੁਸ਼ਬੂ ਜੋ ਪੁਸ਼ਪਾਂ ਵਾਂਗੂ ਵੰਡਦੇ ਨੇ ਪਿਆਰ ਦੀ, VirthiNaJandiSewa LopoDarbar ਦੀ, ਵਿਰਥੀ ਨਾ ਜਾਵੇ ਸੇਵਾ।
ਵੇਖੇ ਕੁਝ ਸੇਵਕ ਚੱਲਦੇ,
ਅੰਤਾਂ ਦੀ ਤੰਗੀ ਸੀ,
ਸੇਵਾ ਤੇ ਸਿਮਰਨ ਦੇ ਵਿੱਚ
ਫਿਰਦੀ ਰੂਹ ਰੰਗੀ ਸੀ।
ਚੱਕੀ ਗਈ ਅੱਜ ਗਰੀਬੀ
ਜਿਹੜੀ ਮਤ ਮਾਰਦੀ,
VirthiNaJandiSewa LopoDarbar ਦੀ, ਬਿਰਥੀ ਨਾ ਜਾਂਦੀ ਸੇਵਾ।
ਓ ਪਿੰਡਾਂ ਚੋਂ ਗਜਾ ਲਿਆਉਂਦੀਆਂ ਹੁੰਦੀਆਂ ਜੋ ਮਾਈਆਂ ਸੀ, ਪਾ ਗਈਆਂ ਖੂਬ ਮੁਰਾਦਾਂ ਨੇਕ ਕਮਾਈਆਂ ਸੀ। ਜਿਨ੍ਹਾਂ ਨੂੰ ਦੁਨੀਆ ਤਾਨੇ, ਜਿਨ੍ਹਾਂ ਨੂੰ ਦੁਨੀਆ ਤਾਨੇ ਮਿਹਣੇ ਸੀ ਮਾਰਦੀ, VirthiNaJandiSewa LopoDarbar ਦੀ, ਬਿਰਥੀ ਨਾ ਜਾਂਦੀ ਸੇਵਾ।
ਜਿਨ੍ਹਾਂ ਦਿਲ ਵਿੱਚ ਵਸਾਈ ਨੂਰੀ ਤਸਵੀਰ ਹੈ, ਉਹਨਾਂ ਕਰ ਅਣਥੱਕ ਸੇਵਾ ਪਲਟੀ ਤਕਦੀਰ ਹੈ।
ਜਿਨ੍ਹਾਂ ਦੀ ਕਿਸਮਤ ਪਹਿਲਾਂ ਹਰ ਥਾਂ ਸੀ ਹਾਰਦੀ, VirthiNaJandiSewa
LopoDarbar ਦੀ, ਬਿਰਥੀ ਨਾ ਜਾਵੇ ਸੇਵਾ।
ਓ ਤੇਰੇ ਘਰ ਨਹੀਂ ਹਨੇਰਾ, ਤੇਰੇ ਘਰ ਨਹੀਂ ਹਨੇਰਾ, ਦੇਰ ਜ਼ਰੂਰ ਹੈ। ਆਪਣੇ ਹਰ ਸੇਵਕ ਨੂੰ ਤੂੰ ਕੀਤਾ ਭਰਪੂਰ ਹੈ। ਖੋਟਿਆਂ ਨੂੰ ਖਰੇ ਬਣਾ ਕੇ, ਖੋਟਿਆਂ ਨੂੰ ਖਰੇ ਬਣਾ ਕੇ ਪੂਰਾ ਮੁੱਲ ਤਾਰਦੀ, VirthiNaJandiSewa ਸੱਚੇ ਦਰਬਾਰ ਦੀ, ਬਿਰਥੀ ਨਾ ਜਾਂਦੀ ਸੇਵਾ।
ਕਰਦੇ ਕਈ ਸੇਵਕ ਵੇਖੇ, ਕਰਦੇ ਕਈ ਸੇਵਕ ਵੇਖੇ ਸੇਵਾ ਨਿਸਕਾਮ ਅਸੀਂ, ਧੰਨ ਤੋਂ ਧੰਨ ਸੰਗਤ ਤੇਰੀ
ਕਰੀਏ ਪ੍ਰਣਾਮ ਅਸੀਂ।
ਲਾਡੀ ਜਗਦੀਪ ਗਾਉਣ ਕੀ
ਪ੍ਰੀਤ ਜਗਦੀਪ ਗਾਉਣ ਕੀ ਮਹਿਮਾ ਇਸ ਦਵਾਰ ਦੀ, VirthiNaJandiSewa LopoDarbar ਦੀ, ਬਿਰਥੀ ਨਾ ਜਾਂਦੀ ਸੇਵਾ।